ਨਾਨਕ ਦਰਿ ਸਚੈ ਸਚਿਆਰ ਹਹਿ ਹਉ ਤਿਨ ਬਲਿਹਾਰੈ ਜਾਉ। O Nanak, I am sacrificed to those who are found to be true in the true court. Shri Guru Nanak Dev ji Maharaj ji ਦੀ ਰਚਿਤ ਬਾਣੀ ਜਾਂ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਕਿਸੇ ਵੀ ਸਵਰੂਪ ਚ ਆਏ, ਚਾਹੇ ਸ਼੍ਰੀ ਗੁਰੂ ਅੰਗਦ ਦੇਵ ਜੀ ਮਹਾਰਾਜ, ਚਾਹੇ ਸ਼੍ਰੀ ਗੁਰੂ ਅਮਰਦਾਸ ਜੀ ਮਹਾਰਾਜ, ਚਾਹੇ ਰਾਮਦਾਸ ਜੀ ਮਹਾਰਾਜ, ਚਾਹੇ ਗੁਰੂ ਅਰਜਨ ਦੇਵ ਜੀ ਪਾਤਸ਼ਾਹ, ਚਾਹੇ ਹਰਗੋਬਿੰਦ ਮਹਾਰਾਜ ਜੀ, ਹੈ ਤਾਂ ਗੁਰੂ ਨਾਨਕ ਜੋਤ ਆਪ ਹੀ ਸੀਗੇ, ਪਰ ਉਹਨਾਂ ਦੀ ਬਾਣੀ ਦਾ ਸਿਧਾਂਤ ਕੀ ਹੈ ਕਿ ਓ ਨਾਨਕ, ਨਾਨਕ ਕਿਸੇ ਵੀ ਰੂਪ ਦੇ ਵਿੱਚ ਇਹੀ ਸਿਧਾਂਤ ਦੇ ਦਿੱਤਾ ਹੈ ਕਿ ਮੈਂ ਉਹਨਾਂ ਦੇ ਬਲਿਹਾਰੇ ਜਾਨਾ ਹਾਂ ਜਿਹੜੇ ਕਿ ਸੱਚੇ ਪਰਮਾਤਮਾ ਦੇ ਦਰਬਾਰ ਦੇ ਸੱਚ ਦੇ ਨਾਲ ਜੁੜੇ ਹੋਏ ਨੇ। ਤੁਸੀਂ ਗੁਰਦੁਆਰੇ ਜਾਂਦੇ ਹੋ, ਕਿਸੇ ਮਨਸ਼ਾ ਨੂੰ ਮੂਹਰੇ ਰੱਖ ਕੇ ਜਾਂਦੇ ਹੋ ਵੀ ਮੈਨੂੰ ਵੀਜ਼ਾ ਮਿਲ ਜੇ, ਵੱਡਾ ਘਰ ਮਿਲ ਜੇ, ਨੌਕਰੀ ਮਿਲ ਜੇ, ਜਾਂ ਕਿਤੇ ਸੱਚ ਦੇ ਨਾਲ ਜੁੜ ਕੇ ਗਏ ਹੋ ਬਈ ਮੈਨੂੰ ਇਮਾਨਦਾਰੀ ਨਾਲ ਰਹਿਣਾ ਸਿਖਾ, ਜਿੰਨਾ ਮੇਰੇ ਕੋਲ ਹੈ ਉਹਦੇ 'ਚ ਹੀ ਸਬਰ ਆ ਜਾਵੇ। ਸ੍ਰੀ ਗੁਰੂ ਨਾਨਕ ਮਹਾਰਾਜ ਜੀ ਕਹਿੰਦੇ, ਜਿਹੜਾ ਇਹਨਾਂ ਮਾੜੀਆਂ ਮੋਟੀਆਂ ਵਸਤੂਆਂ ਦੇ ਪਿੱਛੇ ਪਰਮਾਤਮਾ ਦੇ ਮਗਰ ਨਹੀਂ ਨਾ ਲੱਗਦਾ, ਜਿਹੜਾ ਨਿਸਵਾਰਥ ਭਗਤੀ ਕਰਦਾ, ਕਹਿੰਦੇ ਮੈਂ ਉਹਨਾਂ ਦੇ ਬਲਿਹਾਰੇ ਜਾਨਾ, ਮੇਰੀ ਉਹਨਾਂ ਨੂੰ ਖੁੱਲ੍ਹੀ ਸ਼ਾਬਾਸ਼ ਹੈ। ਹੁਣ ਤੁਸੀਂ ਆਪ ਅੰਦਾਜ਼ਾ ਲਾਓ, ਆਪਣੇ ਆਪ ਨੂੰ ਪੁੱਛੋ ਕਿ ਤੁਸੀਂ ਕਿਸੇ ਮਨਸ਼ਾ ਦੇ ਰਹਿਤ ਭਗਤੀ ਕਰਦੇ ਹੋ ਜਾਂ ਤੁਸੀਂ ਮੁਕਤ ਹੋ।